ਅੱਜ ਲੁਧਿਆਣੇ ਵੀ ਖੂਨਦਾਨ ਕੈਂਪ ਲਗਾਇਆ ਗਿਆ, ਜੋ ਕਿ ਅੜਤਾਲੀ ਯੋਧਿਆਂ ਦੀ ਯਾਦ ਦੇ ਵਿੱਚ ਹਰੇਕ ਸਾਲ ludhiana ਵਿੱਚ ਲਗਾਇਆ ਜਾਂਦਾ ਹੈ ਅਤੇ ਉਸ ਦੇ ਸੰਬੰਧ ਵਿੱਚ ਇਸ ਸਾਲ ਵੀ ਉਨਤਾਲੀਵਾਂ ਖੂਨਦਾਨ ਕੈਂਪ ਲਗਾਇਆ ਗਿਆ। ਇਸ ਮੌਕੇ ਮੌਜੂਦਾ ਮੈਂਬਰਾਂ ਵੱਲੋਂ ਦੱਸਿਆ ਗਿਆ ਕਿ ਇਹ ਖੂਨਦਾਨ ਕੈਂਪ ਹਰੇਕ ਸਾਲ ਜ਼ਿਲ੍ਹਾ ludhiana ਵੱਲੋਂ ਲਗਾਇਆ ਜਾਂਦਾ ਹੈ। ਇਸ ਮੌਕੇ ਮੈਂਬਰਾਂ ਵੱਲੋਂ ਦੱਸਿਆ ਗਿਆ ਕਿ ਇੱਕ ਬੰਦੇ ਦੇ ਖੂਨ ਦੇ ਨਾਲ ਤਿੰਨ ਬੰਦੇ ਦੀ ਜ਼ਿੰਦਗੀ ਬਚ ਸਕਦੀ ਹੈ, ਤਾਂ ਇਹ ਬਹੁਤ ਹੀ ਵੱਡਾ ਦਾਨ ਹੈ। ਤਾਂ ਹਰੇਕ ਸਾਲ ਪਟਵਾਰ ਯੂਨੀਅਨ ਅਤੇ ਕਾਨੂੰਗੋ ਐਸੋਸੀਏਸ਼ਨ ludhiana ਰਲ ਮਿਲ ਕੇ ਖੂਨਦਾਨ ਕੈਂਪ ਲਗਾਉਂਦੇ ਹਨ। ਬਾਕੀ ਤੁਸੀਂ ਵੀ ਸੁਣੋ ਇਸ ਮੌਕੇ ਮੌਜੂਦਾ ਮੈਂਬਰਾਂ ਵੱਲੋਂ ਪੱਤਰਕਾਰ ਨਾਲ ਗੱਲਬਾਤ ਕਰਦੇ ਹੋਏ ਇਸ ਸੰਬੰਧੀ ਹੋਰ ਕੀ ਗੱਲਬਾਤ ਕੀਤੀ ਗਈ।
ਮੇਰਾ ਨਾਮ ਵਰਿੰਦਰ ਕੁਮਾਰ ਸ਼ਰਮਾ ਜੀ, ਜ਼ਿਲ੍ਹਾ ਪ੍ਰਧਾਨ ਦੀ ਰੈਵਨਿਊ ਪਟਵਾਰ ਯੂਨੀਅਨ। ਅੱਜ ਜਿਹੜਾ ਅਸੀਂ ਇਹ ਉਨਤਾਲੀਵਾਂ ਸਦਭਾਵਨਾ ਦਿਵਸ ਮਨਾਉਣ ਜਾ ਰਹੇ ਹਾਂ, ਇਹ ਅਸੀਂ ਆਪਣੇ ਜਿਹੜੇ ਸਾਡੇ ਪਹਿਲਾਂ ਮਹਾਨ ਯੋਧੇ ਹੋਏ ਨੇ ਪਟਵਾਰ ਜਗਤ ਦੇ, ਉਹਨਾਂ ਦੀ ਯਾਦ ਨੂੰ ਤਾਜ਼ਾ ਕਰਦੇ ਹੋਏ ਇਹ ਅਸੀਂ ਕਾਰਜ ਦਾ ਆਰੰਭ ਕਰਦੇ ਹਾਂ। ਗੁਰੂ ਗ੍ਰੰਥ ਸਾਹਿਬ ਜੀ ਦੀ ਓਟ ਦਾ ਆਸਰਾ ਲੈਂਦੇ ਹੋਏ ਪਹਿਲਾਂ ਪਾਠ ਦਾ ਸ਼ੁਭ ਆਰੰਭ ਕੀਤਾ ਜਾਂਦਾ ਹੈ। ਉਸ ਤੋਂ ਬਾਅਦ ਝੰਡੇ ਦੀ ਰਸਮ ਜਿਹੜੀ ਸਾਡੇ ਪੰਜਾਬ ਦੇ ਸੂਬਾ ਪ੍ਰਧਾਨ ਬਲਰਾਜ ਸਿੰਘ ਜੀ ਔਜਲਾ ਦੀ ਰੈਵਨਿਊ ਪਟਵਾਰ ਯੂਨੀਅਨ ਅਤੇ ਉਹਨਾਂ ਦੇ ਨਾਲ ਹਰਵੀਰ ਸਿੰਘ ਜੀ ਢੀਂਡਸਾ ਕਾਨੂੰਗੋ ਐਸੋਸੀਏਸ਼ਨ ਦੇ ਸੂਬਾ ਪ੍ਰਧਾਨ ਦੋਵਾਂ ਨੇ ਕੀਤੀ ਹੈ। ਅਤੇ ਹੁਣ ਅਸੀਂ ਸਾਡੇ ਪੰਡਿਤ ਰਜਿੰਦਰਪਾਲ ਜੀ ਦੀ ਯਾਦ ਦੇ ਵਿੱਚ, ਜਿਹੜੇ ਕਿ ਚੌਦਾਂ ਸਾਲ ਪਹਿਲਾਂ ਜਦੋਂ ਪੰਜਾਬ ਇਕੱਠਾ ਹੁੰਦਾ ਸੀ ਉਦੋਂ ਉਹਦੇ ਜਨਰਲ ਸਕੱਤਰ ਰਹੇ ਨੇ ਅਤੇ ਵੀਹ ਸਾਲ ਕੋਆਰਡੀਨੇਟ ਸਰਵਿਸਿਜ਼ ਬਾਡੀ ਮਹਾ ਪੰਜਾਬ ਦੇ ਵਿੱਚ ਉਹਨਾਂ ਨੇ ਪ੍ਰਧਾਨਗੀ ਕੀਤੀ ਆ, ਉਹਨਾਂ ਦੀ ਯਾਦ ਦੇ ਵਿੱਚ ਅਸੀਂ ਅੱਜ ਜਿਹੜਾ ਇਹ ਖੂਨਦਾਨ ਕੈਂਪ ਲਾ ਰਹੇ ਹਾਂ। ਅਤੇ ਅਸੀਂ ਇਹ ਖੂਨਦਾਨ ਕੈਂਪ ਮਾਨਵਤਾ ਦੇ ਭਲੇ ਦੇ ਲਈ ਹਰ ਸਾਲ ਲਾ ਰਹੇ ਹਾਂ। ਅਤੇ ਅੱਜ ਦੇ ਇਸ ਖੂਨਦਾਨ ਕੈਂਪ ਦਾ ਉਦਘਾਟਨ ਮਾਨਯੋਗ ਡਿਪਟੀ ਕਮਿਸ਼ਨਰ ਜਤਿੰਦਰ ਜੋਰਵਾਲ ਜੀ ਉਹਨਾਂ ਦੁਆਰਾ ਕੀਤਾ ਗਿਆ ਵਾ। ਅਤੇ ਹੁਣ ਤੁਸੀਂ ਦੇਖ ਰਹੇ ਹੋ ਵੀ ਖੂਨਦਾਨ ਚੱਲ ਰਿਹਾ ਵਾ।
ਤੇ ਯੂਥ ਨੂੰ ਕੀ ਕਹਿਣਾ ਚਾਹੋਗੇ ਜੀ
ਯੂਥ ਨੂੰ ਇਹ ਜੀ, ਇਹ ਜਿਹੜਾ ਖੂਨਦਾਨ ਹੈ ਮਹਾਂਦਾਨ ਹੈ, ਵੱਧੋ ਵੱਧ ਖੂਨਦਾਨ ਕਰਨਾ ਚਾਹੀਦਾ ਸਾਰਿਆਂ ਨੂੰ ਅੱਗੇ ਆ ਕੇ।
ਜੀ? ਤੇ ਲੋਕਾਂ ਨੂੰ ਮੈਸੇਜ ਕੀ ਦੇਣਾ?
ਬਸ ਇਹੀ ਜੀ, ਪਿਆਰ ਅਤੇ ਸਦਭਾਵਨਾ ਸਾਰਿਆਂ ਦੇ ਵਿੱਚ ਬਣੀ ਹੋਣੀ ਚਾਹੀਦੀ ਹੈ ਅਤੇ ਦੇਸ਼ ਦੀ ਤਰੱਕੀ ਦੇ ਲਈ ਸਾਰਿਆਂ ਨੂੰ ਕੰਮ ਕਰਨਾ ਚਾਹੀਦਾ ਹੈ ਅਤੇ ਮਾਨਵਤਾ ਦੇ ਭਲੇ ਦੇ ਲਈ ਸਾਰਿਆਂ ਨੂੰ ਖੂਨਦਾਨ ਕਰਨਾ ਚਾਹੀਦਾ ਜੀ।
ਬਲਰਾਜ ਸਿੰਘ ਔਜਲਾ।
ਜੀ ਸਰ, ਅੱਜ ਜਿਹੜਾ ਬਲੱਡ ਕੈਂਪ ਲਾਇਆ ਗਿਆ, ਕਿੱਥੇ ਲਗਾਇਆ ਗਿਆ ਔਰ ਕਦੋਂ ਤੋਂ ਸ਼ੁਰੂ ਕੀਤਾ ਗਿਆ, ਕਿੰਨੀ ਦੇਰ ਲੱਗਦਾ?
ਇਹ ਸਦਭਾਵਨਾ ਦਿਵਸ ਜਿਹੜਾ ਪਟਵਾਰ ਜਗਤ ਦੇ ਅੜਤਾਲੀ ਯੋਧਿਆਂ ਦੀ ਯਾਦ ਦੇ ਵਿੱਚ ਹਰੇਕ ਸਾਲ ludhiana ਮੁਕਾਮ 'ਤੇ ਮਨਾਇਆ ਜਾਂਦਾ।
ਜੀ।
ਇਸ ਸਾਲ ਵੀ ਜਿਹੜਾ ਉਨਤਾਲੀਵਾਂ ਸਦਭਾਵਨਾ ਦਿਵਸ ਦਸ ਤਰੀਕ ਨੂੰ ਅਖੰਡ ਪਾਠ ਸਾਹਿਬ ਦੇ ਪ੍ਰਕਾਸ਼ ਕੀਤੇ ਜਾਂਦੇ ਨੇ, ਉਹਦੇ ਉਹਨਾਂ ਦੇ ਸੰਬੰਧ ਦੇ ਵਿੱਚ ਹੀ ਇੱਥੇ ਜਿਹੜਾ ਖੂਨਦਾਨ ਆ ਹਰੇਕ ਸਾਲ ਜ਼ਿਲ੍ਹਾ ludhiana ਵੱਲੋਂ ਲਗਾਇਆ ਜਾਂਦਾ।
ਜੀ।
ਤਾਂ ਜਿਹੜਾ ਖੂਨਦਾਨ ਆ ਮਹਾਂਦਾਨ ਆ, ਜਿਵੇਂ ਨੇਤਰਦਾਨ ਆ, ਉਸ ਤਰ੍ਹਾਂ ਇੱਕ ਖੂਨ ਇੱਕ ਬੰਦੇ ਦੇ ਖੂਨਦਾਨ ਦੇ ਨਾਲ ਤਿੰਨ ਬੰਦਿਆਂ ਦੀ ਜ਼ਿੰਦਗੀ ਬਚ ਸਕਦੀ ਹੈ।
ਜੀ। ਜੀ।
ਤਾਂ ਇਹ ਬੜਾ ਵੱਡਾ ਦਾਨ ਆ। ਤਾਂ ਹਰੇਕ ਸਾਲ ਪਟਵਾਰ ਯੂਨੀਅਨ ਅਤੇ ਕਾਨੂੰਗੋ ਐਸੋਸੀਏਸ਼ਨ ludhiana ਰਲ ਮਿਲ ਕੇ ਖੂਨਦਾਨ ਕੈਂਪ ਲਾਉਂਦੇ ਨੇ ਅਤੇ ਨਾਲ ਹੀ ਜਿਹੜਾ ਸਦਭਾਵਨਾ ਦਿਵਸ ਆ ਉਹ ਹਰੇਕ ਸਾਲ ਦੀ ਤਰ੍ਹਾਂ ਇਸ ਸਾਲ ਵੀ ludhiana ਜ਼ਿਲ੍ਹੇ ਵੱਲੋਂ ਇੱਥੇ ਮੁਕਾਮ ludhiana 'ਤੇ ਹੀ ਮਨਾਇਆ ਜਾ ਰਿਹਾ।
ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ ਇਸ ਮੌਕੇ ਤੇ?
ਮੈਸੇਜ ਤਾਂ ਇਹੀ ਹੈ ਵੀ ਰਲ ਮਿਲ ਕੇ ਆਪਸੀ ਮਿਲਵਰਤਨ ਨਾਲ, ਆਪਸੀ ਭਾਈਚਾਰਕ ਸਾਂਝ ਦੇ ਨਾਲ ਰਹੀਏ, ਜਿੱਥੇ ਵੀ ਲੋਕ ਸੇਵਾ ਦਾ ਮੌਕਾ ਮਿਲਦਾ ਉਹ ਤੋਂ ਪਿੱਛੇ ਨਾ ਹਟੀਏ। ਉਸੇ ਦੇ ਸੰਬੰਧ ਦੇ ਵਿੱਚ ਹੀ ਇਹ ਇੱਕ ਖੂਨਦਾਨ ਆ ਜਿਹੜਾ ਮਹਾਂਦਾਨ ਦੇ ਤੌਰ 'ਤੇ ਇੱਥੇ ਲਗਾਇਆ ਗਿਆ।
ਕੀ ਨਾਮ ਪਹਿਲਾਂ ਤਾਂ?
ਮੈਂ ਹਰਵੀਰ ਸਿੰਘ ਢੀਂਡਸਾ, ਸੂਬਾ ਪ੍ਰਧਾਨ ਦੀ ਰੈਵਨਿਊ ਕਾਨੂੰਗੋ ਐਸੋਸੀਏਸ਼ਨ ਪੰਜਾਬ।
ਜੀ ਅਹ ਜੀ ਸਰ, ਇਹ ਕਿੰਨਵਾਂ ਬਲੱਡ ਕੈਂਪ ਆ ਔਰ ਕਿੱਥੇ ਲਗਾਇਆ ਜਾ ਰਿਹਾ ਇਹ?
ਸਾਡਾ ਬਲੱਡ ਕੈਂਪ ਅਸੀਂ ਪਿਛਲੇ ਪੰਜ ਸਾਲ ਤੋਂ ਲਗਾਉਂਦੇ ਆ ਰਹੇ ਹਾਂ। ਇਸ ਵਾਰ ਦਾ ਬਲੱਡ ਕੈਂਪ ਸਾਡੇ ਬਾਊ ਰਜਿੰਦਰਪਾਲ ਜੀ, ਜੋ ਸਾਡੇ ਜਥੇਬੰਦੀ ਦੇ ਕੋਹੇਨੂਰ ਹੀਰੇ ਨੇ, ਉਹਨਾਂ ਨੂੰ ਸਮਰਪਿਤ ਆ, ਜਿਨ੍ਹਾਂ ਨੇ ਲੰਮਾ ਸਮਾਂ ਜਥੇਬੰਦੀ ਦੀ ਸੇਵਾ ਕੀਤੀ ਆ ਵੱਖ ਵੱਖ ਅਹੁਦਿਆਂ 'ਤੇ, ਤੇ ਅੱਜ ਉਹਨਾਂ ਦੇ ਸੁਪੁੱਤਰ ਸਰਦਾਰ ਦਲਜੀਤ ਸਿੰਘ ਜੀ ਬਤੌਰ ਕਾਨੂੰਗੋ ਸਾਡੇ ਜ਼ਿਲ੍ਹਾ ludhiana ਵਿੱਚ ਸੇਵਾ ਨਿਭਾ ਰਹੇ ਨੇ।
ਜੀ ਜੀ
ਸਾਡਾ ਇਹ ਉਨਤਾਲੀਵਾਂ ਸਦਭਾਵਨਾ ਦਿਵਸ ਆ, ਜੋ ਕਿ ਸਾਡੀ ਬਾਰਾਂ ਦਸੰਬਰ ਨੂੰ ਜੇਤੂ ਹੜਤਾਲ ਹੋਈ ਸੀ। ਸਭ ਤੋਂ ਪਹਿਲੀ ਹੜਤਾਲ ਪ੍ਰਤਾਪ ਸਿੰਘ ਕੈਰੋਂ, ਜੋ ਮੁੱਖ ਮੰਤਰੀ ਸੀ ਪੰਜਾਬ ਦੇ, ਸਾਡੇ ਚੌਧਰੀ ਧਰਮਿੰਦਰ ਸਿੰਘ ਚੌਹਾਨ ਦੀ ਅਗਵਾਈ ਦੇ ਵਿੱਚ ਕੀਤੀ ਗਈ ਸੀ ਔਰ ਸਾਡੀ ਜੇਤੂ ਹੜਤਾਲ ਸੀਗੀ ਉਹ, ਜਿਹਦੀ ਕਿ ਇਤਿਹਾਸ ਨੂੰ ਸਾਂਭਦੇ ਹੋਏ ਜ਼ਿਲ੍ਹਾ ludhiana ਦੀ ਸਮੁੱਚੀ ਟੀਮ, ਪਿਛਲੇ ਸਮੇਂ ਦੇ ਵਿੱਚ ਸਰਦਾਰ ਕੁਲਦੀਪ ਸਿੰਘ ਜੀ ਮਾਨ ਸਾਡੇ ਲੰਮਾ ਸਮਾਂ ਜ਼ਿਲ੍ਹਾ ਪ੍ਰਧਾਨ ਰਹੇ ਨੇ, ਰੁਪਿੰਦਰ ਸਿੰਘ ਗਰੇਵਾਲ ਪਟਵਾਰ ਯੂਨੀਅਨ ਦੇ ਪ੍ਰਧਾਨ ਰਹੇ ਨੇ, ਉਹਨਾਂ ਨੇ ਸਾਡਾ ਇਹ ਸਿਸਟਮ ਸਾਰਾ ਸਾਂਭਿਆ ਹੋਇਆ। ਔਰ ਅੱਜ ਸ਼੍ਰੀ ਅਖੰਡ ਪਾਠ ਸਾਹਿਬ ਦੇ ਪਾਠ ਆਰੰਭ ਹੋਏ ਨੇ ਔਰ ਬਾਰਾਂ ਦਸੰਬਰ ਨੂੰ ਉਹਨਾਂ ਦੇ ਸਵੇਰੇ ਭੋਗ ਪਾਏ ਜਾਣਗੇ। ਉਸ ਤੋਂ ਬਾਅਦ ਗੁਰੂ ਘਰ ਲੰਗਰ ਵਰਤੇਗਾ ਔਰ ਉਸ ਤੋਂ ਬਾਅਦ ਸਾਡੀ ਜਥੇਬੰਦਕ ਪ੍ਰੈਸ ਕਾਨ ਆਪਣੇ ਕਾਨਫਰੰਸ ਕੀਤੀ ਜਾਊਗੀ, ਜਿਹਦੇ ਵਿੱਚ ਜਥੇਬੰਦੀ ਦੀਆਂ ਵਿਚਾਰਾਂ ਹੋਣਗੀਆਂ। ਔਰ ਸਾਡੀ ਉੱਨੀ ਸੌ ਨੜਿਨਵੇਂ ਦੀ ਜਿਹੜੀ ਹੜਤਾਲ ਆ, ਉਹਨੂੰ ਪੱਚੀ ਸਾਲ ਹੋ ਚੁੱਕੇ ਨੇ, ਉਹਨਾਂ ਦੇ ਜਿਹੜੇ ਯੋਧੇ ਨੇ ਉਹਨਾਂ ਨੂੰ ਅਸੀਂ ਉੱਥੇ ਵਿਸ਼ੇਸ਼ ਤੌਰ 'ਤੇ ਯਾਦ ਕਰਾਂਗੇ। ਅੱਜ ਦਾ ਖੂਨਦਾਨ ਕੈਂਪ ਆ ਜਿਹੜਾ, ਉਹ ਮਾਨਵਤਾ ਦੇ ਭਲੇ ਲਈ ਲਗਾਇਆ ਜਾ ਰਿਹਾ, ਜਿਹਦੇ ਵਿੱਚ ਸਾਡੇ ਕਾਨੂੰਗੋ ਪਟਵਾਰੀ ਸਾਹਿਬਾਨ ਵੱਧ ਚੜ੍ਹ ਕੇ ਹਿੱਸਾ ਲੈ ਰਹੇ ਨੇ।
ਟੋਟਲ ਕਿੰਨੇ ਕੁ ਬੰਦੇ ਡੋਨੇਟ ਕਰ ਜਾਂਦੇ ਬਲੱਡ?
ਦੇਖੋ ਜੀ, ਸਾਡਾ ਟਾਰਗੇਟ ਇਹ ਆ ਵੀ ਅਸੀਂ ਦੋ ਸੌ ਪਲੱਸ ਅੱਜ ਇੱਥੇ ਆਪਣਾ ਰਿਜ਼ਲਟ ਕੱਢੀਏ, ਕਿਉਂਕਿ ਸਾਡੇ ਕਾਨੂੰਗੋ ਸਾਹਿਬਾਨ, ਸਾਡੇ ਪਟਵਾਰੀ ਸਾਹਿਬਾਨ, ਜਿਹੜੇ ਸਾਡੇ ਦਫ਼ਤਰਾਂ ਦੇ ਵਿੱਚ ਕਰਮਚਾਰੀ ਕਲਾਸ ਫੋਰ ਤੋਂ ਲੈ ਕੇ ਸਾਰੇ, ਉਹ ਅੱਜ ਉਰੇ ਮਤਲਬ ਆਏ ਹੋਏ ਨੇ ਔਰ ਕਿਸਾਨ ਵੀਰ ਵੀ ਆਏ ਹੋਏ ਨੇ, ਕਿਉਂਕਿ ਸਾਡਾ ਕਿਸਾਨਾਂ ਨਾਲ ਵੀ ਰਾਬਤਾ, ਨੌਜਵਾਨ ਸਾਥੀ ਆਏ ਹੋਏ ਨੇ ਔਰ ਸਾਨੂੰ ਅੱਜ ਆਸ ਆ ਕਿ ਅਸੀਂ ਦੋ ਸੌ ਦੇ ਕਰੀਬ ਜਿਹੜਾ ਹੈਗਾ ਯੂਨਿਟ ਅੱਜ ਦਾਨ ਕਰਾਂਗੇ।
ਜੀ ਜੀ ਜੀ।